ਵਿਜੀਲੈਂਸ ਭਾਗ ਦੀ ਟੀਮ ਨੇ ਅੱਜ ਦੁਪਹਿਰ ਬਾਅਦ ਤਰਨਤਾਰਨ ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਕਵਲਜੀਤ ਸਿੰਘ ਨੂੰ 50000 ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕੀਤਾ ਕਾਬੂ ਮਾਮਲਾ ਤਰਨਤਾਰਨ ਸਿਵਲ ਹਸਪਤਾਲ ਦੀ ਕੰਟੀਨ ਨੂੰ ਲੈ ਕੇ 1 ਲੱਖ ਰੁਪਏ ਦੀ ਰਿਸ਼ਵਤ ਮੰਗ ਕੀਤੀ ਜਾ ਰਹੀ ਜੋ ਅੱਜ 50000 ਰੁਪਏ ਪਹਿਲੀ ਕਿਸ਼ਤ ਲੈਂਦੇ ਆਏ ਕਾਬੂ ਪੰਜਾਬ ਅੰਦਰ ਰਿਸ਼ਵਤਖੋਰੀ ਵਿਰੁੱਧ ਵਿੱਢੀ ਗਈ ਮਹਿੰਮਤ ਤਹਿਤ ਅੱਜ ਤਰਨਤਾਰਨ ਵਿਜੀਲੈਂਸ ਵਿਭਾਗ ਟੀਮ ਵੱਲੋਂ ਦੁਪਹਿਰ ਬਾਅਦ ਤਰਨਤਾਰਨ ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਕਵਲਜੀਤ ਸਿੰਘ ਨੂੰ 50000 ਰੁਪਏ ਰਿਸ਼ਵਤ ਲੈਂਦੇ ਰੰਗੇ ਹੱਥੀ ਦਫ਼ਤਰ ਵਿੱਚ ਕਾਬੂ ਕਰ ਲਿਆ ਗਿਆ ਸਾਰੇ ਨੋਟ 5500 ਰੁਪਏ ਵਾਲੇ ਹਨ ਐਸਐਮਓ ਡਾਕਟਰ ਕਵਲਜੀਤ ਸਿੰਘ ਐਸਐਮਓ ਤਰਨਤਾਰਨ ਸਿਵਲ ਹਸਪਤਾਲ ਦੇ ਖਿਲਾਫ ਥਾਣਾ ਵਿਜੀਲੈਂਸ ਵਿਭਾਗ ਅੰਮ੍ਰਿਤਸਰ ਵਿਖੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ ਇਸ ਮੌਕੇ ਤੇ ਦੇਖੋ ਤਸਵੀਰਾਂ ਅਤੇ ਕੀ ਕਹਿਣਾ ਹੈ ਉਥੇ ਮੌਜੂਦ ਅਭਸਰਾਂ ਦਾ ਜੀ ਰਣਾ ਅੰਮ੍ਰਿਤ ਸਿੰਘ ਹੈ ਜੀ ਮੈਂ 25 27 ਸਾਲ ਤੋਂ ਇੱਥੇ ਪੱਤਰਕਾਰ ਹਾਂ ਜੀ ਔਰ ਸਾਫ ਸਫਤਰੀ ਪੱਤਰਕਾਰ ਦੀ ਕੋਸ਼ਿਸ਼ ਕੀਤੀ ਆ ਜਨਵਰੀ 23 ਦੇ ਵਿੱਚ ਮੈਂ ਆਪਣੇ ਬੇਟੇ ਦੇ ਨਾਸਤੇ ਤੇ ਕੰਟਿਨ ਲਈ ਦੀ ਮਦ ਇੰਟਰਪ੍ਰਾਈਜ਼ਰਸ ਪਾਰਟਨਰਸ਼ਿਪ ਦੇ ਉੱਤੇ ਸੁਖਦੇਸ ਸਿੰਘ ਨਾਲ ਤੇ ਉਹ ਜਨਵਰੀ 23 ਦਾ ਠੇਕਾੜਾ ਦਸੰਬਰ ਨੂੰ ਖਤਮ ਹੋਣਾ ਸੀ ਮੈਂ ਐਸਐਮਓ ਸਾਹ ਨੂੰ ਕਿਹਾ ਨਵੰਬਰ ਦੇ ਵਿੱਚ ਵੀ ਠੇਕਾ ਵਧਾ ਦਿਓ ਮੈਨੂੰ ਘਾਟਾ ਬਹੁਤ ਪਿਆ ਉਹਦੇ ਬਦਲੇ ਇਹਨਾਂ ਨੇ ਮੈਨੂੰ ਕੋ 50000 ਰੁਪਏ ਦੇਣ ਨੂੰ ਕਿ ਤੇ ਬੜੀ ਮੁਸ਼ਕਲ ਨਾਲ ਬੜੀ ਤਰਲੇ ਕਰਾ ਕਰ ਕੇ ਇਹਨਾਂ ਨੇ ਮੈਨੂੰ ਮਤਲਬ ਉਹ ਠੇਕਾ ਵਧਾਤਾ ਮੈਨੂੰ ਨੀਮਾ ਤਹਿਤ ਵਧਾਇਆ ਜੋ ਨੀਮ ਮੰਦੇ ਸੀ 10% ਦੇ ਮਦਬਕ ਉਹਦੇ ਮੈਂ ਕਹਿੰਦਾ ਕਿਸ਼ਤਾਂ ਦੇ ਰਿਆ ਔਰ ਉਸ ਤੋਂ ਬਾਅਦ ਇਹਨਾਂ ਨੇ ਮੈ ਉਸ ਤੋਂ ਬਾਅਦ ਮੈਂ ਬੜੀਆਂ ਫਰਮੇਸ਼ਾਂ ਪਾਈਆਂ ਨੇ ਬੜੇ ਲੋਕਾਂ ਕੋਲ ਘਾਇਆ ਇਹਨਾਂ ਦੇ ਜਿਹੜੇ ਵਿਭਾਗ आले ਆ ਪਰ ਇਹ ਕਹਿੰਦੇ ਵੀ ਜਿਹੜੇ ਕੋ ਮਰਜ਼ੀ ਘਵਾਲਾ ਪਾਣੀ ਪੁੱਲ ਨਹੀਂ ਲੱਗਣਾ ਤੇ ਮੈਂ ਇਹਨਾਂ ਨੂੰ ਪਿਛਲੇ ਦਿਨ ਕਿਹਾ ਮੈਂ ਕਿਹਾ ਮੈਨੇਜ ਹੈਸੀਅਤ ਦਾ ਮਾਲਕ ਨਹੀਂ ਹੈਗਾ ਮੇਰੇ ਕੋ 25000 ਰੁਪਏ ਲੈ ਲਓ 25000 ਰੁਪਏ ਦੇਣ ਕਿਹਾ ਇਹਨਾਂ ਨੂੰ ਹੱਥ ਜੁੜ ਕੇ 25000 ਰੁਪਏ ਲੈ ਕੇ ਲੈ ਲਓ ਵੀ ਚਲੋ ਕੋਈ ਗੱਲ ਨਹੀਂ ਚਲੋ ਤੁਸੀਂ ਬਤਾਇਆ ਮੇਰੇ ਬੱਚੇ ਰੋਟੀ ਲਈ ਪਏ ਇਹ ਕਹਿੰਦੇ ਪੰਜਾਇਆ ਤੋਂ ਕੱਟ ਲੈਣਾ ਜੀ ਉਸ ਤੋਂ ਬਾਅਦ ਇਹਨਾਂ ਦਾ ਨਿਯਾਇਤ ਸਸਤਾ ਬਣਿਆ ਮੈਂ ਕਿਹਾ ਬੰਦ ਕਰਾਓ ਜੀ ਕਹਿੰਦੇ ਵੀ 100 ਤੇ ਮਿਸਤਰੀ ਨੂੰ ਪੈਸੇ ਦਿਓ ਤੇ ਮੈਂ ਰਸਤਾ ਬੰਦ ਕਰਨ ਨੂੰ ਤਿਆਰ ਹਾਂ ਤੇ ਮੈਨੂੰ ਕਹਿੰਦੇ ਪਹਿਲਾਂ ਪੈਸੇ ਦੇ ਉਹ 50000 ਰੁਪਏ ਬਾਜੀ ਕਰਕੇ ਮੈਂ ਗੱਲ ਕੀਤੀ ਵਿਜੀਲੈਂਸ ਵਾਲਿਆਂ ਨਾਲ ਉਹਨਾਂ ਆ ਕੇ ਨੇ ਇਹਦੀ ਫੱਲੇ 50000 ਰੁਪਏ ਲੈ ਜਣੇ ਮੇਰੇ ਕੋਲੋਂ ਬਾਕੀ ਕੰਮ ਚੱਲਦੀ ਪਈ ਹੈ ਕੀ ਮੰਗ ਹੁੰਦੀ ਹੈ ਕੀ ਕਰਦੇ ਮੰਗ ਕੋਈ ਨਹੀਂ ਜੀ ਮੇਰੀ ਮੰਗ ਕਾਦੀ ਇਹਨੂੰ ਸ਼ਰਮਾਉਣੀ ਚਾਹੀਦੀ ਵੀ ਮੈਂ ਕਿ ਨਾਮੀ ਪੱਤਰਕਾਰ 27 ਸਾਲ ਤੋਂ ਮੇਰਾ ਪੰਜਾਬ ਦੇ ਵਿੱਚ ਨਾਮ ਆ ਪੀ ਜੇ ਮੇਰੇ ਵਰਗੇ ਬੰਦੇ ਨੂੰ ਬਖਸ਼ਦਾ ਤਾਂ ਤੁਸੀਂ ਇੱਥੇ ਜਿਹੜੀ ਰੇੜੀਆਂ ਲਾਉਂਦੇ ਲੋਕਿੰਗ ਉਹਨਾਂ ਕੋਲ ਰੇਸ਼ਣ ਲੈਂਦਾ ਇਹਦੇ ਵੀਡੀਓ ਚੱਲਦੀ ਰਹਿੰਦੀਆਂ ਬੜੇ ਚੱਤੋਂ ਇਹ 2-2000 ਰੁਪਏ ਮੁਲਾਜ਼ਮਾਂ ਕੋਲ ਲੈਂਦਾ ਤਨਖਾਹਾਂ ਦਾ ਮੁਲਾਜ਼ਮਾਂ ਤਨਖਾਹਾਂ ਦੇ ਬਿਠੇ ਕਿੱਥੇ ਗਏ ਪੈਸੇ ਬਿਲੀ ਇਹਨੇ ਵੱਡਾ ਕਪਲਾ ਕੀਤਾ ਉੱਥੇ ਤਰੀਕਾ ਬਹੁਤਦਾ ਪਿਆ ਉਹਦੇ ਇੱਥੇ ਠੇਕੇ ਦੇ ਵਿੱਚ ਜਿਹੜੇ ਕੰਮ ਕਰਦੇ ਮੁਲਾਜ਼ਮਾਂ ਨੂੰ ਨਾਂ ਤਨਖਾਹਾਂ ਦਿੱਤੀਆਂ ਨੇ ਬਹੁਤ ਕੁਛ ਇੱਥੇ ਕੀਤਾ ਜਿਹੜੇ ਕਰਕੇ ਕੱਲ ਵੀ ਤਰੀਬੂਤ ਗਿਆ ਉੱਥੇ ਅਮਰਤ ਨੂੰ ਅਨੂ ਚੰਡੀਗੜ੍ਹ ਬੁਲਾਇਆ ਸੀ ਮਤਲਬ ਭ੍ਰਿਸ਼ਟਾਚਾਰ ਦੀ ਬੜੀ ਵੱਡੀ ਜੜ੍ਹ ਸੀ ਦੀਏ ਮੈਂ ਬੜੀ ਸ਼ਰਮ ਕੀਤੀ ਵੀ ਮੇਰਾ ਸ਼ਾਇਦ ਤੇ ਨਾਮ ਆ ਵੀ ਚੰਗੇ ਨਹੀਂ ਲੱਗੀਦਾ ਕਰਦੇ ਪਰ ਮੈਨੂੰ ਇਹਨੇ ਮਜਬੂਰ ਕਰਤਾ ਜੀ ਜਿਸ ਕਰਕੇ ਮੈਂ ਕਰਮ ਚੁੱਕ ਹਾਂ ਜੀ ਨਾਮ ਕੀ ਨੰਬਰ ਅਜੇ ਜੀ ਹਾਂ ਜੀ ਐਸੇ ਐਸੇ ਕੀ ਗਏ ਜੀ ਸਿਟਰਨ ਮੈਡੀਕਲ ਇਹ ਕਿਲੇ ਵਿੱਚ ਕਿਲੇ ਮੈ ਹੋ ਰਹੇ ਗਏ ਪਿਆਜ ਆਪੇ ਕੋਈ ਕੀ ਕਰਵਾਈ ਹੋਗੀ ਇੱਕ ਨੈਕਸਨ ਕੋਰਸ ਪੇਸ ਤਰ੍ਹਾਂ ਕੇ ਕਰਵਾਉਣੀ ਬਣਤੀ ਕਰਾ ਥੈਂਕ ਯੂ ਇਹ ਸਰ ਅੱਜ ਕਿੰਨੇ ਕਿੰਨੇ ਨੋਟ ਸੀਗੇ ਜੀ ਪੰਜ-ਪੰਜ ਸੌ ਦੇ 100 ਨੋਟ ਸੀ ਕਿੰਨੇ ਸੀ ਸਰ 100 ਰੁਪਏ ਕਿਤੋਂ ਬਰਮਤ ਹੋ ਗਈ ਸਾਰੇ ਕੱਪੜੇ ਦੇ ਵਿੱਚੋਂ ਚਲ ਮਾਰ ਥੈਂਕ ਯੂ ਹਾਂ